ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸੱਜਣਾ ਦਾ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦਾ ਇੱਕ ਬਿਆਨ ਦੇਖਿਆ, ਬੜੀ ਹੈਰਾਨੀ ਹੋਈ ਹੈ। ਪਹਿਲੇ ਤਾਂ ਮੇਰਾ ਸਵਾਲ ਹੈ ਕਿ ਯਾਰ ਤੁਸੀਂ ਠੇਕਾ ਹੀ ਇਸ ਗੱਲ ਦਾ ਲੈ ਲਿਆ ਕਿ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਕਹੀਆਂ ਕੁਹਾੜੇ ਲੈ ਕੇ ਦੁਆਲੇ ਹੋਏ ਰਹਿਣਾ ਹੈ। ਰਾਜਨੀਤੀ ਕਰਨੀ ਹੈ, ਜੰਮ ਜੰਮ ਕੇ ਕਰੋ, ਜਿੱਥੇ ਰਾਜਨੀਤੀ ਦੀ ਗੱਲ ਆਊਗੀ ਉੱਥੇ ਕਰੋ। ਹੁਣ ਪੰਥਕ ਮਰਿਆਦਾ ਵੀ ਤੁਸੀਂ ਸਿਖਾਓਗੇ ਕਿ ਜਿਹੜੇ ਪੰਥਕ ਮਰਿਆਦਾ ਤੋਂ ਵਿਹੂਣੇ ਲੋਕ ਜੇ? ਮੈਂ ਤਾਂ ਮੋਟੇ ਜਿਹੇ ਰੂਪ 'ਚ ਇਹ ਗੱਲ ਕਹੂੰਗਾ। ਔਰ ਜਿਸ ਤਰੀਕੇ ਦੇ ਤੁਸੀਂ ਸਵਾਲ ਉਠਾਏ ਨੇ, ਇਹ ਤੁਹਾਡੇ ਜਿਹੜੇ ਆ ਬਿਲਕੁਲ ਗਲਤ ਸਵਾਲ ਨੇ। ਆਪਣੇ ਆਪ ਨੂੰ ਜਿਹੜਾ ਪੰਥਕ ਮਰਿਆਦਾ ਜਿਹੜੀ ਹੈ ਉਹਦੇ ਤੋਂ ਜਾਣੂ ਹੋਵੋ। ਪਰ ਦੂਸਰੀ ਗੱਲ ਜਿਹੜੀ ਤੁਸੀਂ ਕਹਿੰਦੇ ਜੇ ਕਿ ਸੁਖਬੀਰ ਸਿੰਘ ਬਾਦਲ ਜਨਤਕ ਸਮਾਗਮ 'ਚ ਸ਼ਾਮਲ ਨਹੀਂ ਹੋ ਸਕਦਾ, ਤੁਹਾਡਾ ਤਾਂ ਮਕਸਦ ਹੀ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਬਸ ਪਿਛਲੇ ਕਮਰੇ 'ਚ ਬੰਦ ਹੋਵੇ ਤੇ ਸਾਡੇ ਮੁਤਾਬਕ ਜਿਹੜਾ ਆ ਉਹ ਸਾਹ ਲਵੇ। ਤੇ ਮੈਂ ਬੇਨਤੀ ਕਰਾਂ, ਸੁਖਬੀਰ ਸਿੰਘ ਬਾਦਲ ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਜੇ ਉਹਦੇ ਕੋਲੋਂ ਕੋਈ ਗਲਤੀ ਹੋਈ ਹੈ, ਕੋਈ ਪੰਥਕ ਅਵਗਿਆਵਾਂ ਹੋਈਆਂ ਨੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੀ ਪ੍ਰਕਿਰਿਆ ਜਾਰੀ ਕਰਦਿਆਂ ਹੋਏ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੈ। ਔਰ ਜਦੋਂ ਕਿਸੇ ਸਿੱਖ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ, ਤੇ ਤਨਖਾਹੀਆ ਕਰਾਰ ਦੇਣ ਦੇ ਜਿਹੜਾ ਵਿਚਲਾ ਸਮਾਂ ਹੁੰਦਾ ਆ, ਜਦ ਤੱਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਹੋਏ ਆਦੇਸ਼ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਨਹੀਂ ਹੋ ਜਾਂਦਾ, ਓਨਾ ਚਿਰ ਉਹ ਜਿਹੜਾ ਆ ਜਨਤਕ ਕਿਤੇ ਸਮਾਗਮ ਦੇ ਵਿੱਚ ਜਾਂ ਜਨਤਕ ਕਿਸੇ ਕਾਰਜ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਪਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਤੀਹ ਅਗਸਤ ਨੂੰ ਜਥੇਦਾਰ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਜੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਉਹ ਤੇ ਪੰਦਰਾਂ ਘੰਟੇ ਦੇ ਵਿੱਚ ਇਕੱਤੀ ਅਗਸਤ ਨੂੰ ਜਾ ਕੇ ਪੇਸ਼ ਹੋ ਗਏ। ਤੇ ਉਸ ਤੋਂ ਬਾਅਦ ਉਹਨਾਂ ਦਾ ਜਨਤਕ ਤੌਰ ਤੇ ਵਿਚਰਨਾ ਉਹ ਹਰ ਪੱਖੋਂ ਜਿਹੜਾ ਮਰਿਆਦਾ ਪੱਖੋਂ ਬਿਲਕੁਲ ਜਿਹੜਾ ਜਾਇਜ਼ ਹੈ। ਔਰ ਮੈਂ ਇਹ ਵੀ ਦੱਸ ਦਵਾਂ, ਤੁਸੀਂ ਵੀ ਅੱਜ ਜ਼ਿਕਰ ਕੀਤਾ ਮੇਰੇ ਬਾਰੇ ਇਸ ਬਿਆਨ ਦੇ ਵਿੱਚ, ਤੇ ਜੇ ਵਿਰਸਾ ਸਿੰਘ ਵਲਟੋਹਾ ਜਿਹੜਾ ਆ ਉਹ ਤੀਹ ਅਗਸਤ ਨੂੰ, ਜਿਸ ਦਿਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ, ਤੇ ਪੰਥਕ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਪੱਤਰਕਾਰ ਵੱਲੋਂ ਕੀਤੇ ਹੋਏ ਸਵਾਲ ਦੇ ਜਵਾਬ ਦੇ ਵਿੱਚ ਇਹ ਕਹਿੰਦਾ ਆ ਕਿ ਅੱਜ ਠੀਕ ਹੈ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਮੇਰਾ ਪ੍ਰਧਾਨ ਹੈ, ਪਰ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਆ, ਤੇ ਜਦ ਤੱਕ ਸੁਖਬੀਰ ਸਿੰਘ ਬਾਦਲ ਤਖਤ ਤੇ ਪੇਸ਼ ਨਹੀਂ ਹੋ ਜਾਂਦਾ, ਉਸ ਪ੍ਰਕਿਰਿਆ ਚੋਂ ਨਹੀਂ ਨਿਕਲ ਜਾਂਦਾ, ਓਨਾ ਚਿਰ ਮੈਂ ਕੋਈ ਰਾਬਤਾ ਨਹੀਂ ਰੱਖਾਂਗਾ। ਔਰ ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਸੁਖਬੀਰ ਸਿੰਘ ਬਾਦਲ ਪੰਦਰਾਂ ਘੰਟੇ ਦੇ ਵਿੱਚ ਵਿੱਚ ਇਕੱਤੀ ਅਗਸਤ ਨੂੰ ਜਾ ਕੇ ਪੇਸ਼ ਹੋ ਗਏ। ਔਰ ਜਦੋਂ ਸਿੱਖ ਅਜਿਹਾ ਕਦਮ ਚੁੱਕ ਲੈਂਦਾ ਆ, ਉਹ ਜਿਹੜਾ ਆ ਉਹ ਜਨਤਕ ਸਮਾਗਮਾਂ ਦੇ ਵਿੱਚ ਸ਼ਾਮਲ ਹੋ ਸਕਦਾ ਹੈ, ਪਰ ਇਹ ਤੇ ਜਨਤਕ ਸਮਾਗਮ ਵੀ ਨਹੀਂ, ਇਹ ਤੇ ਉਹ ਰੋਸ ਸੀਗਾ, ਉਹ ਗੁੱਸਾ ਸੀਗਾ, ਉਹ ਧਰਨਾ ਸੀਗਾ, ਉਹ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਸੀਗਾ, ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਜਿਹੜਾ ਆ ਹਿੱਕ ਡਾਹ ਕੇ ਲੜਦਾ ਰਿਹਾ ਹੈ। ਲੋਕਾਂ ਦੇ ਹੱਕਾਂ ਤੇ ਹਿੱਤਾਂ ਲਈ ਜੇ ਕੋਈ ਲੜਿਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਲੜਿਆ ਹੈ। ਅੱਜ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰਿਆ ਹੋਵੇ ਮੌਜੂਦਾ ਭਗਵੰਤ ਮਾਨ ਸਰਕਾਰ ਨੇ, ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਚੁੱਪ ਕਰਕੇ ਘਰੇ ਬੈਠੇ ਰਹਿਣੇ ਤੇ ਕਦਾਚਿਤ ਵੀ ਨਹੀਂ ਹੋ ਸਕਦਾ। ਤੇ ਤੁਸੀਂ ਤੇ ਇਹੀ ਚਾਹੁੰਦੇ ਜੇ ਕਿ ਭਾਈ ਤੂੰ ਚੁੱਪ ਕਰ ਜਾ ਹੁਣ, ਤੇ ਤੈਨੂੰ ਅਸੀਂ ਜਿਹੜਾ ਆ ਜੇ ਜਿੱਥੇ ਸਾਡੀਆਂ ਤਾਰਾਂ ਜੁੜੀਆਂ ਹੋਈਆਂ ਨੇ ਆਰਐਸਐਸ ਦੇ ਨਾਲ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ, ਜਿਨ੍ਹਾਂ ਦਾ ਮਨਸੂਬਾ ਆ ਤੇ ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਸੁਧਾਰ ਲਹਿਰ ਵਾਲਿਆਂ ਨੂੰ ਕਿ ਤੁਸੀਂ ਜਿਹੜਾ ਕਹੀ ਘੋੜਾ ਆ ਉਹ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਹੀ ਰੱਖਣਾ ਆ। ਹਾਂਜੀ, ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਰਿਆਦਾ ਨੂੰ ਸਮਝੋ। ਜੇ ਸਿੱਖ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਜਾ ਕੇ ਪੇਸ਼ ਹੋ ਜਾਂਦਾ ਆ ਤੇ ਫਿਰ ਉਹ ਵਿਚਰ ਵੀ ਸਕਦਾ ਆ। ਹਾਂ, ਠੀਕ ਹੈ ਕਿ ਜੇ ਕਿਸੇ ਸਿੱਖ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ ਤੇ ਫਿਰ ਉਹ ਜਿਹੜਾ ਆ ਉਹਦੇ ਨਾਲ ਕੋਈ ਵੀ ਸਿੱਖ ਕਿਸੇ ਵੀ ਤਰ੍ਹਾਂ ਦੀ ਕੋਈ ਸਾਂਝ ਨਹੀਂ ਰੱਖ ਸਕਦਾ। ਇਸ ਕਰਕੇ ਪੰਥਕ ਮਰਿਆਦਾ ਨੂੰ ਸਮਝੋ ਔਰ ਜਿਹੜਾ ਤੁਸੀਂ ਮਖੌਟਾ ਪਾਇਆ ਆ ਇਹਨੂੰ ਲਾਹ ਕੇ ਕਿਰਪਾ ਕਰਕੇ ਪੰਜਾਬ ਦੇ ਹੱਕ ਤੇ ਹਿੱਤ 'ਚ ਤੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਿਧਾਂਤਕ ਰਾਜਨੀਤੀ ਤੇ ਪਹਿਰਾ ਦੇਣ ਦੀ ਖੇਚਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।